ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਕੀ ਹੋ ਗਿਆ। ਜਿਹੜੇ ਗ੍ਰੰਥੀ ਸਿੰਘ ਨੇ, ਗ੍ਰੰਥੀ ਸਿੰਘ ਦਾ ਸਭ ਤੋਂ ਵੱਡਾ ਦਰਜਾ ਹੁੰਦਾ, ਬੰਦੀ ਮਜ਼ਦੂਰ ਬਣਾਇਆ ਜਾ ਰਿਹਾ ਗੁਰੂ ਘਰਾਂ ਦੇ ਵਜ਼ੀਰਾਂ ਨੂੰ। ਪੇਪਰ ਦਬਾਉਣ ਦਾ ਧੰਦਾ ਚੱਲ ਰਿਹਾ ਪੂਰੀ ਦੁਨੀਆ ਤੇ, ਅਲੱਗ-ਅਲੱਗ ਮੁਲਕਾਂ ਦੇ ਵਿੱਚ, ਗੁਰਦੁਆਰਿਆਂ 'ਚ। ਇੰਡੀਆ ਤੋਂ ਬੰਦਿਆਂ ਨੂੰ ਲਿਆਉਂਦੇ ਨੇ ਵੀ ਤੁਹਾਨੂੰ ਪੱਕੇ ਕਰਾਂਗੇ, ਜਦ ਤੱਕ ਤੁਸੀਂ ਪੱਕੇ ਨਹੀਂ ਹੋ ਜਾਂਦੇ ਤੁਹਾਨੂੰ ਇੰਨੀ ਸੈਲਰੀ ਦੇਵਾਂਗੇ। ਅਲੱਗ-ਅਲੱਗ ਮੁਲਕਾਂ ਦੇ ਵਿੱਚ ਅਲੱਗ-ਅਲੱਗ ਸੈਲਰੀ ਉਹਨਾਂ ਦੀ ਤੈਅ ਕੀਤੀ ਜਾਂਦੀ ਆ ਵੀ ਤੁਹਾਨੂੰ $300 ਦੇਵਾਂਗੇ ਜੀ, ਤੇ ਰਹਿਣਾ ਤੇ ਖਾਣਾ ਤੁਹਾਡਾ ਫ੍ਰੀ ਹੋਏਗਾ ਜਦ ਤੱਕ ਤੁਹਾਨੂੰ ਪੇਪਰ ਨਹੀਂ ਮਿਲਦੇ। ਕਾਫੀ ਲੋਕਾਂ ਤੋਂ ਤਾਂ ਇੰਡੀਆ ਤੋਂ ਪੈਸਾ ਵੀ ਲਿਆ ਜਾਂਦਾ, ਉਧਰੋਂ ਪੈਸਾ ਲੈ ਲੈਂਦੇ ਨੇ ਕੈਸ਼ ਦੇ ਵਿੱਚ, ਫਿਰ ਉਹਨਾਂ ਨੂੰ ਗ੍ਰੰਥੀ ਬਣਾ ਕੇ, ਕੀਰਤਨੀਏ ਬਣਾ ਕੇ ਗੁਰਦੁਆਰਿਆਂ 'ਚ ਲਿਆ ਕੇ ਪੱਕੇ ਕੀਤਾ ਜਾਂਦਾ। ਦੇਖੋ ਕਿੱਡਾ ਗੰਦਾ ਗੋਰਖ ਧੰਦਾ ਚਲਾਉਂਦੇ ਨੇ ਗੁਰੂ ਘਰਾਂ ਦੇ ਪ੍ਰਧਾਨ ਨੇ, ਮੈਂਬਰ ਨੇ। ਇਸ ਕਰਕੇ ਹੀ ਇਹ ਲੜਾਈਆਂ ਕਰਦੇ ਨੇ। ਲੜਾਈਆਂ ਵੀ ਇਹੀ ਕਾਰਨ ਆ ਲੜਾਈਆਂ ਦਾ। ਕਿੰਨੇ ਕਿੰਨੇ ਲੱਖਾਂ ਡਾਲਰ ਅਦਾਲਤਾਂ ਦੇ ਵਿੱਚ ਖਰਚੇ ਜਾਂਦੇ ਨੇ। ਸੰਗਤ ਦਾ ਪੈਸਾ ਅਦਾਲਤਾਂ ਦੇ ਵਿੱਚ ਅੜਾਇਆ ਜਾਂਦਾ ਜਦੋਂ ਲੜਕੇ ਬਾਅਦ ਦੇ ਵਿੱਚ ਅਦਾਲਤਾਂ 'ਚ ਜਾਂਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਨੇ, ਸੁਣਦੇ ਨੇ, ਨੀਵੀਂ ਪਾ ਪਾ ਕੇ ਸੁਣਦੇ ਨੇ। ਓਏ ਰੱਬਾ, ਇਹਨਾਂ ਨੂੰ ਫੇਰ ਵੀ ਸਮਝ ਨਹੀਂ ਆਉਂਦੀ, ਨੀਵੀਂ ਪਾ ਕੇ ਸੁਣਦੇ ਨੇ। ਉਧਰ ਜਿਹੜੇ ਕੀਰਤਨੀ ਕਰਨ ਵਾਲੇ ਜੱਥੇ ਨੇ, ਹਾਏ ਰੱਬਾ, ਉਹ ਕੀ ਕਹਿੰਦੇ ਨੇ, ਸੰਗਤਾਂ ਨੂੰ ਸੰਬੋਧਨ ਕਰਦੇ ਨੇ ਕਿ ਜੀ ਖਾਲਸੇ ਦੀ ਬਹੁਤ ਵੱਡੀ ਉੱਚੀ ਪਦਵੀ ਆ, ਖਾਲਸਾ ਕਿਸੇ ਤੇ ਨਾ ਜ਼ੁਲਮ ਕਰਦਾ ਤੇ ਨਾ ਜ਼ੁਲਮ ਸਹਿੰਦਾ। ਓਏ ਭਾਗਾਂ ਵਾਲਿਓ, ਜਦੋਂ ਤੁਸੀਂ ਇਹ ਸ਼ਬਦ ਬੋਲਦੇ ਹੋ ਤੇ ਤੁਸੀਂ ਕੌਣ ਹੋ? ਤੁਸੀਂ ਵੀ ਤਾਂ ਗੁਰੂ ਘਰ ਦੇ ਵਜ਼ੀਰ ਹੋ, ਤੁਸੀਂ ਵੀ ਤਾਂ ਖਾਲਸੇ ਹੋ, ਤੁਸੀਂ ਵੀ ਤਾਂ ਸ੍ਰੀ ਸਾਹਿਬ ਪਾਇਆ। ਤੁਹਾਨੂੰ $300 ਦਿੰਦੇ ਨੇ, ਤੁਹਾਡੇ ਤੇ ਅਤਿਆਚਾਰ ਜ਼ੁਲਮ ਕਰਦੇ ਨੇ, ਤੁਸੀਂ 5-5 ਸਾਲ ਤੱਕ ਜ਼ੁਲਮ ਸਹਿੰਦੇ ਹੋ। ਤੁਸੀਂ ਸਹਿੰਦੇ ਕਿਉਂ? ਜ਼ੁਲਮ ਕਰਨਾ ਵੀ ਪਾਪ ਆ, ਜ਼ੁਲਮ ਸਹਿਣਾ ਵੀ ਪਾਪ ਆ। ਜਿਹੜੇ ਸ਼ਬਦ ਆਪਣੇ ਮੂੰਹਾਂ ਚੋਂ ਕੱਢਦੇ ਹੋ ਉਹਨਾਂ ਨੂੰ ਪੂਰੇ ਤਾਂ ਕਰੋ। ਜੇ ਦੋਸ਼ੀ ਅੱਜ ਗੁਰੂ ਘਰਾਂ ਦੀਆਂ ਕਮੇਟੀਆਂ ਨੇ ਤੇ ਦੋਸ਼ੀ ਤਾਂ ਭਾਈ ਉਹ ਵੀ ਨੇ ਜਿਹੜੇ ਚੁੱਪ ਨੇ, ਪਰ ਆਵਾਜ਼ ਉਠਾਉਣੀ ਚਾਹੀਦੀ ਆ। ਅਲੱਗ-ਅਲੱਗ ਮੁਲਕਾਂ ਦੇ ਵਿੱਚ ਇਮੀਗ੍ਰੇਸ਼ਨ ਅਫਸਰ ਹੈਗੇ ਨੇ, ਉਹਨਾਂ ਨੂੰ ਦੱਸੋ, ਉਹ ਤੁਹਾਨੂੰ ਪੇਪਰ ਵੀ ਦੇਣਗੇ, ਤੁਹਾਡੇ ਪੈਸੇ ਵੀ ਦਬਾਉਣਗੇ ਤੇ ਇਹਨਾਂ ਤੇ ਸ਼ਿਕੰਜਾ ਵੀ ਕੱਸਣਗੇ। ਇਹ ਪਾਪੀ ਤਦ ਪਾਪ ਕਮਾਉਣੋਂ ਹਟਣਗੇ। ਹੁਣ ਇਹ ਪਾਪ ਕਮਾਉਂਦੇ ਕਿਉਂ ਨੇ? ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋਈ ਕਿਉਂ ਆ? ਇਹਦੇ ਪਿੱਛੇ ਵੀ ਇੱਕ ਬਹੁਤ ਹੀ ਵੱਡਾ ਕਾਰਨ ਆ, ਤੁਹਾਨੂੰ ਦਿਖਾਉਂਦੇ ਆ ਕਿ ਕਾਰਨ ਕੀ ਹੈ। ਇਹ ਵੱਡਾ ਕਾਰਨ ਇਹ ਆ ਕਿ ਇਹ ਗੁਰੂਆਂ ਤੋਂ ਵਿਛੜ ਗਏ ਨੇ, ਦੂਰ ਹੋ ਗਏ ਨੇ, ਪੁੱਠੇ ਚੱਕਰਾਂ 'ਚ ਪੈ ਗਏ ਨੇ। ਪੈ ਕਿਉਂ ਗਏ ਨੇ?
ਇਹ 1930 ਤੋਂ ਬਾਅਦ ਦੇ ਵਿੱਚ ਇਹ ਸਿਆਪਾ ਛਿੜਿਆ। ਆਹ ਤੁਸੀਂ ਦੇਖੋ, ਆਹ ਜਿਹੜਾ ਦੇਖੋ, ਇਹਨੂੰ ਖੰਡਾ ਦੱਸਦੇ ਨੇ ਇਹਨੂੰ। ਆਹ ਜਿਹੜਾ ਝੰਡਿਆਂ ਦੇ ਉੱਤੇ ਲੱਗਿਆ, ਥੱਲਿਓਂ ਚੌੜਾ, ਉੱਤੋਂ ਚੌੜਾ, ਅੱਜ ਕੱਲ੍ਹ ਤਾਂ ਹਰ ਗੁਰਦੁਆਰੇ ਦੇ ਵਿੱਚ ਇਹ ਲਾਇਆ ਹੋਇਆ, ਹਰ ਗੁਰਦੁਆਰੇ ਦੇ ਵਿੱਚ ਤੁਸੀਂ ਦੇਖਦੇ ਹੋ। ਤੇ ਉੱਪਰ ਇਹ ਹੁਣ ਪਟਿਆਲੇ ਵਾਲੇ ਕੰਜਰਾਂ ਦੇ ਰਾਜਿਆਂ ਦੇ ਘਰੇ ਆ ਲੱਗਿਆ ਹੋਇਆ, ਇਹ ਤੇ ਲਿਖਿਆ ਹੋਇਆ ਉਰਦੂ ਚ ਖਾਲਸਾ ਰਾਜ। ਇਹ ਪਹਿਲਾਂ ਤਾਂ ਇਹ ਪੁੱਛੋ ਕਿ ਪਟਿਆਲੇ ਵਾਲੇ ਕੰਜਰ ਕਦ ਖਾਲਸੇ ਸੀ? ਆਹ ਤੁਹਾਡੇ ਸਾਹਮਣੇ ਨੇ ਇਹਨਾਂ ਦੀਆਂ ਕਰਤੂਤਾਂ ਜਾਗਦੀਆਂ। ਇਹਨਾਂ ਦਾ ਝੰਡਾ ਗੁਰਦੁਆਰਿਆਂ 'ਚ ਚੜ੍ਹਾਤਾ। ਜਦ ਗੁਰਦੁਆਰਿਆਂ 'ਚ ਕੰਜਰਾਂ ਦਾ ਝੰਡਾ ਚੜ੍ਹਾਓਗੇ, ਤੁਹਾਡੀ ਬੁੱਧੀ ਭ੍ਰਿਸ਼ਟ ਤਾਂ ਹੋਏਗੀ, ਤੇ ਤੁਸੀਂ ਵੀ ਤਾਂ ਕੰਜਰਾਂ ਵਾਲੀ, ਸੌਰੀ ਮੈਨੂੰ ਕਹਿਣਾ ਪੈ ਰਿਹਾ, ਮਾਫੀ ਮੰਗਦਾ ਕਿ ਭਾਈ ਤੁਸੀਂ ਵੀ ਤਾਂ ਫਿਰ ਉਹਨਾਂ ਵਰਗੇ ਹੀ ਹੋਵੋਗੇ। ਪਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਤਾਂ ਆਹ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਸੀ। ਤੁਹਾਨੂੰ ਇਦਾਂ ਦਾ ਖੰਡਾ ਕਿਸੇ ਵੀ ਗੁਰੂ ਘਰੋਂ ਨਹੀਂ ਮਿਲੇਗਾ। ਅੱਜ ਕੱਲ੍ਹ ਜਿਹੜੇ ਜੱਥੇ ਅੰਮ੍ਰਿਤ ਛਕਾਉਂਦੇ ਨੇ, ਉਹਨਾਂ ਕੋਲੇ ਆਹ ਹੁੰਦਾ ਢੌਂਚਾ ਜਿਹਾ ਪਟਿਆਲੇ ਵਾਲਿਆਂ ਦਾ, ਥੱਲਿਓਂ ਚੌੜਾ, ਉੱਤੋਂ ਚੌੜਾ, ਇਹਨੂੰ ਖੰਡਾ ਬਣਾ ਕੇ ਇਹਨੂੰ ਹੀ ਆਹ ਝੰਡਿਆਂ ਦੇ ਉੱਤੇ ਲਾਇਆ ਹੁੰਦਾ। ਇਹ ਝੰਡੇ ਅੱਜ ਗੁਰਦੁਆਰਿਆਂ 'ਚ ਕੰਜਰਾਂ ਦੇ ਚੜ੍ਹੇ ਹੋਏ ਨੇ। ਜਿਹੜਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਸੀ, ਉਹ ਆਹ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, 1930 ਤਿੱਕਰ ਇਹ ਚੜ੍ਹਿਆ ਹੋਇਆ ਸੀ। ਇਹਦੀਆਂ ਵੀਡੀਓ ਆਮ ਤੁਹਾਨੂੰ ਗੂਗਲ ਤੇ ਮਿਲ ਜਾਂਦੀਆਂ ਨੇ, ਫੋਟੋਆਂ ਵੀ ਮਿਲ ਜਾਂਦੀਆਂ ਨੇ। ਦੂਜੀ ਜਾਗਦੀ ਤਸਵੀਰ ਆ ਕਿ ਆਹ ਸੋਨੇ ਦੇ ਵਿੱਚ ਇਹ ਤਸਵੀਰ, ਤੁਸੀਂ ਹਰਮੰਦਰ ਸਾਹਿਬ ਜਾਂਦੇ ਹੋ, ਉੱਥੇ ਅੰਦਰ ਦੇਖਦੇ ਹੋ ਤੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਇਹ ਤੁਸੀਂ ਦੇਖ ਰਹੇ ਹੋ। ਇਹ ਸਾਡਾ ਉੱਥੇ ਵੀ ਹੈਗਾ। ਇਹ ਪੱਕੀਆਂ ਨਿਸ਼ਾਨੀਆਂ ਨੇ। ਅਕਾਲ ਤਖਤ ਸਾਹਿਬ ਤੇ ਵੀ ਚੜ੍ਹਿਆ ਹੁੰਦਾ ਸੀ, ਹੋਰਾਂ ਗੁਰਦੁਆਰਿਆਂ ਤੇ ਵੀ ਚੜ੍ਹਿਆ ਹੁੰਦਾ ਸੀ। 1930 ਤੋਂ ਬਾਅਦ ਦੇ ਵਿੱਚ ਮਾਸਟਰ ਤਾਰਾ ਚੰਦ ਨੇ ਤੇ ਮਜੀਠੀਆ ਨੇ ਤੇ ਪਟਿਆਲੇ ਵਾਲਿਆਂ ਨੇ ਇਹ ਨਿਸ਼ਾਨ ਸਾਹਿਬ ਤਾਰ ਦਿੱਤੇ ਸੀ, ਕਿਉਂਕਿ ਅੰਗਰੇਜ਼ਾਂ ਦੇ ਤੇ ਨਹਿਰੂ ਹੋਣਾਂ ਦੇ ਕਹਿਣ ਤੇ ਤਾਰਿਆ ਸੀ ਕਿ ਇਹ ਲਾਣਬੰਦ ਕਰਦਾ ਨਿਸ਼ਾਨ ਸਾਹਿਬ ਸੰਗਤਾਂ ਨੂੰ ਕਿ ਤੁਸੀਂ ਕਿਰਪਾਨ ਤੇ ਢਾਲ ਆਪਣੇ ਕੋਲੇ ਰੱਖਣੀ ਆ, ਕਟਾਰ। ਇਹ ਲਾਣਬੰਦ ਕਰਦਾ ਕਰਕੇ ਇਹ ਨਿਸ਼ਾਨ ਸਾਹਿਬ ਨੂੰ ਤਾਰਿਆ ਜਾਵੇ ਤੇ ਪਟਿਆਲੇ ਵਾਲਿਆਂ ਦਾ ਚੜ੍ਹਾਇਆ ਜਾਵੇ, ਉਹਨੂੰ ਕਹਿ ਦਿੱਤਾ ਜਾਵੇ ਕਿ ਇਹ ਖਾਲਸੇ ਦਾ ਝੰਡਾ। ਇਹਨੂੰ ਪੁੱਛੋ ਵੀ ਇਹ ਖਾਲਸੇ ਪਟਿਆਲੇ ਵਾਲੇ ਕੰਜਰ ਕਦ ਤੋਂ ਹੋ ਗਏ? ਹੁਣ ਇਹ ਕਰਤੂਤਾਂ ਕਰਦੇ ਕਰਕੇ ਕਿ ਗੁਰਦੁਆਰਿਆਂ ਦੇ ਵਿੱਚ ਪਟਿਆਲੇ ਵਾਲਿਆਂ ਦੇ ਝੰਡੇ ਚੜ੍ਹਾਏ ਕਰਕੇ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ, ਕਿਉਂਕਿ ਕੰਜਰਾਂ ਦੇ ਝੰਡੇ ਚੜ੍ਹਾ ਬੈਠੇ ਨੇ ਗੁਰਦੁਆਰਿਆਂ 'ਚ, ਮੱਤ ਵੀ ਤਾਂ ਉਦਾਂ ਦੀ ਹੋ ਗਈ ਹੈ ਇਹਨਾਂ ਦੀ। ਹੁਣ ਤੁਸੀਂ ਦੂਜੇ ਪਾਸੇ ਦੇਖੋ, ਆਹ ਨੇ ਇੱਕ ਤਾਂ ਮੋਹਰੀ ਆਪਣੇ ਗੁਰੂ ਘਰਾਂ ਦੇ, ਤੇ ਆਹ ਸਾਰੇ ਤੁਸੀਂ ਇਹ ਚਿਹਰੇ ਦੇਖਦੇ ਹੋਵੋਗੇ ਇਹਨਾਂ ਦੇ। ਇਹ ਤੁਸੀਂ ਦੇਖੋ, ਇਹਨਾਂ ਦੇ ਮੂੰਹ ਦੇ ਉੱਤੇ ਬਿਲਕੁਲ ਚੇਪੀ ਲਾਈ ਹੋਈ ਹੈ, ਕੋਈ ਨਹੀਂ ਬੋਲਦਾ। ਇਹਨਾਂ ਨੂੰ ਪੁੱਛ ਲਓ ਵੀ ਭਾਈ, ਜਿਹੜਾ ਗੁਰਦੁਆਰਿਆਂ 'ਚ ਕਲੰਕ ਜਿਹਾ ਲਾਇਆ ਤੁਸੀਂ ਝੰਡਿਆਂ ਦੇ ਉੱਤੇ ਪਟਿਆਲੇ ਵਾਲਿਆਂ ਦੇ, ਸਾਡੇ ਦਸਾਂ ਗੁਰੂਆਂ 'ਚੋਂ ਕਿਹੜੇ ਗੁਰੂ ਦਾ ਖੰਡਾ? ਇਹਨਾਂ ਨੂੰ ਪੁੱਛ ਲਓ ਤੇ ਆਹ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਪੁੱਛ ਲਓ, ਆਹ ਲਾਣੇ ਨੂੰ, ਲੌਂਗ ਲਾਣੇ ਨੂੰ। ਇਹ 'ਚ ਕੋਈ ਦੱਸ ਦਵੇ ਤਾਂ ਕਹਿ ਦਿਓ। ਪਰ ਇਹਨਾਂ ਦੇ ਚਿਹਰੇ ਦੇਖੋ, ਤੁਹਾਨੂੰ ਲੱਗਦਾ ਕਿ ਬਹੁਤ ਹੀ ਸ਼ਰੀਫ ਆਦਮੀ ਨੇ, ਪਰ ਇਹ ਸੌਰੀ ਕਹਿਣਾ ਪੈ ਰਿਹਾ ਕਿ ਗੁੰਡੇ ਨੇ।
ਇੱਕ ਗੁੰਡੇ ਨੇ, ਗੁੰਡੇ, ਇਹ ਸ਼ਰੀਫ ਨਹੀਂ ਹੈਗੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਆਹ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਿਖਾਇਆ ਜਾਂਦਾ। ਸ਼੍ਰੋਮਣੀ ਕਮੇਟੀ ਦਾ ਹੀ ਕਬਜ਼ਾ ਉਹ ਗੁਰਦੁਆਰੇ ਤੇ, ਉਹ ਆਪ ਹੀ ਦਿਖਾਉਂਦੇ ਨੇ ਕਿ ਆਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਜਿਹਦੇ ਨਾਲ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਭਾਈ ਗੁਰੂ ਦੀਏ ਸੰਗਤੇ, ਤੁਸੀਂ ਬੋਲਿਆ ਕਰੋ, ਕੀਰਤਨੀਏ ਜਥਿਓ, ਤੁਸੀਂ ਵੀ ਬੋਲਿਆ ਕਰੋ, ਕਥਾ ਕਰਨ ਵਾਲਿਓ, ਤੁਸੀਂ ਵੀ ਬੋਲਿਆ ਕਰੋ, ਸੱਚ ਨੂੰ ਲੁਕੋਵੋ ਨਾ। ਸੱਚ ਕਦੇ ਖਤਮ ਨਹੀਂ ਹੋਣਾ, ਜੇ ਖਤਮ ਹੋਣਾ ਤਾਂ ਝੂਠ ਨੇ ਹੋਣਾ। ਪਹਿਲਾਂ ਮੁਗਲ ਆਏ, ਉਹ ਵੀ ਚਲੇ ਗਏ, ਅੰਗਰੇਜ਼ ਆਏ, ਉਹ ਵੀ ਚਲੇ ਗਏ, ਇਹਨਾਂ ਨੇ ਵੀ ਚਲੇ ਜਾਣਾ, ਪਰ ਹਮੇਸ਼ਾ ਜਿਉਂਦਾ ਸੱਚ ਨਹੀਂ ਰਹਿਣਾ। ਇੱਕ ਦਿਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਜ਼ਰੂਰ ਝੂਲਣਗੇ। ਇਹ ਪੱਕਾ ਕਿ ਕਾਫੀ ਗੁਰਦੁਆਰਿਆਂ ਤੇ ਤਾਂ ਝੂਲਣ ਲੱਗ ਗਏ ਨੇ, ਪਰ ਹੌਲੀ ਹੌਲੀ ਜ਼ਰੂਰ ਸਾਰੇ ਗੁਰਦੁਆਰਿਆਂ ਤੇ ਝੂਲਣਗੇ। ਪਰ ਸੰਗਤ ਨੂੰ ਉਪਰਾਲਾ ਕਰਨਾ ਚਾਹੀਦਾ, ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਕਹਿਣਾ ਚਾਹੀਦਾ ਭਈ ਭਾਈ ਗੁਰਦੁਆਰਿਆਂ ਦੇ ਉੱਪਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਚੜ੍ਹਾਵੋ। ਜਿਹੜੇ ਕੰਜਰਾਂ ਦੇ ਝੰਡੇ ਨੇ ਪਟਿਆਲੇ ਵਾਲਿਆਂ ਦੇ, ਇਹ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਉਤਾਰੋ। ਸੰਗਤ ਇਹ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।